ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ ਦਾ ਇੱਕ ਵੱਡਾ ਉਪਰਾਲਾ ਵੇਖਣ ਨੂੰ ਮਿਲਿਆ ਜਿੱਥੇ ਉਹਨਾਂ ਨੇ ਸਮਾਨਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਮੰਦਰ ਮਸਜਿਦ ਅਤੇ ਡੇਰਿਆਂ ਦੇ ਵਿੱਚ ਸੇਵਾ ਨਿਭਾਉਣ ਵਾਲੇ ਸੇਵਾਦਾਰਾਂ ਨੂੰ ਚੈੱਕ ਰਾਸ਼ੀ ਭੇਟ ਦਿੱਤੀ ਹੈ ਅਤੇ ਉਹਨਾਂ ਦਾ ਸਨਮਾਨ ਕੀਤਾ ਇਸ ਮੋਕੇ ਮੰਦਰ ਦੇ ਵਿੱਚ ਸੇਵਾ ਕਰਨ ਵਾਲੇ ਪੁਜਾਰੀ ਅਤੇ ਮਸਜਿਦ ਤੋਂ ਮੌਲਵੀ ਸਾਹਿਬ ਨੇ ਸੁਰਜੀਤ ਸਿੰਘ ਰਖੜਾ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਅੱਜ ਤੱਕ ਕਿਤੇ ਵੀ ਅਜਿਹਾਂ ਸਨਮਾਨ ਸਾਨੂੰ ਨਹੀਂ ਮਿਲਿਆ ਲੇਕਿਨ ਰਖੜਾ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸਨਮਾਨ ਬਖਸ਼ਿਆ ਸੁਰਜੀਤ ਸਿੰਘ ਰਖੜਾ ਦੀ ਤਰਫੋਂ ਦੱਸ ਦਈਏ ਕਿ ਕੁੱਲ 20 ਲੱਖ ਰੁਪਏ ਦੀ ਚੈੱਕ ਰਾਸ਼ੀ ਵਕ ਵਕ ਮੰਦਰ ਮਸਜਿਦ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਭੇਟ ਕੀਤੀ ਜਾ ਰਹੀ ਹੈ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ ਫਾਇਲਾਜ ਤਵਾਹੀ ਹੋ ਗਈ ਸੀਗੀ ਬਸ ਦੇਖਣਾ ਹੀ ਗੱਲ ਹੈ ਨਹੀਂ ਜੋ ਅਸੀਂ ਫਾਇਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਤਤ ਕਰਨੀ ਚਾਹੀਦੀ ਉੱਥੋਂ ਜਿੱਥੇ ਜ਼ਿੰਮੇਵਾਰ ਦੀ ਮਤ ਦੀ ਗੱਲ ਸੀਗੀ ਜਿੱਥੇ ਬਾਕੀ ਗੱਲਾਂ ਦੀ ਮਤ ਦੀ ਗੱਲ ਸੀਗੀ ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ ਜਿਹੜੇ ਮੰਦਰ ਦੇ ਵਿੱਚ ਪੁਜਾਰੀ ਬੈਠਾ ਹੈ ਉਹ ਤੇ ਵੀ ਅਸਰ ਹੁੰਦਾ ਜੇ ਲੋਕਾਂ ਕੋ ਕੁਝ ਨਹੀਂ ਰਹੂਗਾ ਤਾਂ ਉਹ ਵਿਚਾਰਾ ਦਾ ਵੀ ਕੀ ਵਿਚਾਰਾ ਹੋਊਗਾ ਤੇ ਫੈਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋੜ 5-5000 ਰੁਪਏ ਦਈਏ ਉੱਥੇ ਅਸੀਂ ਸਾਰੇ ਦੇਖ ਕੇ ਆਏ ਸੀ ਫੇਰ ਗੱਲ ਹੋਈ ਕਿ ਜੇ ਵੀ ਉੱਥੇ ਦੇਖਦੇ ਆ ਤਾਂ ਆਪਾਂ ਇੱਥੇ ਵੀ ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ ਪਾਣੀ ਚਾਹੇ ਘੱਟ ਹੋਇਆ ਹੈ ਇੱਕ ਇੱਥੇ ਬਿਮਾਰੀ ਪੈ ਗਈ ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ ਤੇ ਫੇਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਥੋੜੀ ਜਿਹਾ ਮਤਤ ਕਰੀਏ ਉਸ ਮੱਦੇ ਦੇ ਤਹਿਤ ਅਸੀਂ ਰੱਖਿਆ ਪਹਿਲਾਂ ਇਸ ਮਾਣੇ ਰੱਖਿਆ ਸੀਗਾ ਤੇ ਅੱਜ ਇਹ ਰਖੜੀ ਪਿੰਡ ਦੇ ਵਿੱਚ ਰੱਖਿਆ ਕਿ ਸਾਰਿਆਂ ਨੂੰ ਆਪਾਂ ਮਾਣ ਸਨਮਾਨੀ ਹੁੰਦਾ ਇਸ ਤਕਾਰ ਦੇ ਨਾ ਦੀ ਕੋਈ 5000 ਰੁਪਏ ਦਾ ਕੋਹ ਤਕੜਾ ਹੋ ਜਾਣ ਦਾ ਖਸਰ ਹੋ ਜਾਣਾ ਪਰ ਇਹ ਇੱਕ ਮਾਣ ਸਨਮਾਨ ਹੁੰਦਾ ਉਹ ਮਾਣ ਸਮਾਜ ਇੱਥੇ ਰੱਖਿਆ ਤਕੜਾ ਦਾ ਕਿੰਨਾ ਕੋਈ ਰਾਸੀ ਨਹੀਂ ਰਾਸੀ ਦੇਖੋ ਟੋਟਲ ਤਾਂ 10 ਕਰੋੜ ਰੁਪਏ ਜੀ ਬਾਕੀ ਇੱਥੇ ਦੇਖਦੇ ਆ ਕਿ ਇੱਥੇ ਕਿੰਨੇ ਨੇ ਫੇਰ ਸਾਰੇ ਸਾਈਜ਼ ਰਗਾਤੇ ਰੱਖਿਆ ਹੋਇਆ ਹੈ ਫਿਰ ਰਾਜਲੇਵੀ ਰੱਖਿਆ ਹੈ ਅ ਕਹਾਈ ਸਾਹਿਬ ਵੀ ਰੱਖਿਆ ਹੈ ਆਪਣਾ ਭਾਂਡੇ ਵੀ ਰੱਖਿਆ ਹੈ ਇਧਰ ਸਰੂਰ ਰੋਟੇ ਵੀ ਰੱਖਿਆ ਹੈ ਸਾਰੀ ਤਕਰੀਬ ਤਕਰੀਬ ਜਿੱਥੇ ਸਾਡੀ ਏਰੀਆ ਪੈਂਦਾ ਹੈ ਨਹੀਂ ਇਹ ਮੈਂ ਆਪਣੀ ਕੱਚ ਅੱਜ ਤੱਕ ਰੱਖਿਆ ਹੈ ਰੱਖਣਾ ਤੁਹਾਨੂੰ ਹੀ ਲੱਗਦਾ ਐਸਜੀਪੀਸੀ ਨੇ ਆਪਣਾ ਬਣਦਾ ਰੋਲ ਨਵਾਇ ਜਿਹੜੀ ਧਾਰਨ ਪ੍ਰਚਾਰ ਕਿਨੇ ਦੇ ਕਾਲਕਸਾਹਬ ਦੇ ਵੀ ਸਮੇਂ ਸਮੇਂ ਤੇ ਹੁਕਮ ਰਹੇ ਨੇ ਅਦੇਸ਼ ਰਹੇ ਨੇ ਵੀ ਉਹਨਾਂ ਦਾ ਜੀਵਨ ਚੁਪਣ ਲਈ ਕਿਹੜਾ ਐਸਟੀਪੀਸੀ ਵੀ ਜਿਹੜਾ ਉਹ ਕਰੇ ਤੁਹਾਨੂੰ ਲੱਗਦਾ ਵੀ ਐਸਟੀਪੀਸੀ ਦਾ ਹੀ ਰੋਲ ਨਵਾਇਆ ਹੈ ਦੇਖੋ ਐ ਜਗ੍ਹਾ ਦੇ ਉੱਤੇ ਜੋ ਵੀ ਜਿੰਨਾ ਕਰ ਰਿਹਾ ਮੈਂ ਸਿਰ ਤੇ ਇਹ ਗੱਲ ਕਹਿ ਰਿਹਾ ਕਿ ਹਰਾਂ ਦੇ ਵਿੱਚ ਜੋ ਜਿੰਨੀ ਮਤ ਕਰ ਰਿਹਾ ਉਹਦਾ ਤੁਹਾਨੂੰ ਸਨਮਾਨ ਨਹੀਂ ਕਰਨੀ ਚਾਹੀਦਾ ਚੋਣ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ ਇੱਥੇ ਕੋਈ ਬਰੋਜ਼ ਨਹੀਂ ਚਾਹੀਦਾ ਕਿਸੇ ਨੂੰ ਮਾਰਾ ਨਹੀਂ ਕਹਿਣਾ ਚਾਹੀਦਾ ਕੋਈ ਵੱਧ ਕਰ ਸਕਦਾ ਹੈ ਕੋਈ ਘੱਟ ਕਰ ਸਕਦਾ ਹੈ ਮੈਂ ਕਿਹਾ ਸਾਰਾ ਕਰ ਲੈਣਾ ਹੈ ਹਰ ਬੰਦਾ ਉਹਦੇ ਵਿੱਚ ਕੰਟਰੀਬਿਊਟ ਕਰ ਰਿਹਾ ਜੋ ਵੀ ਹੈ ਅੱਜ ਇਕੱਲੇ ਆਪਾਂ ਹੀ ਨਹੀਂ ਕਰ ਰਹੇ ਸਾਰੀ ਦੁਨੀਆ ਤੋਂ ਲੋਕ ਆਏ ਨੇ ਸਰਕਾਰ ਵੀ ਆਈ ਹੈ ਸੈਂਟਰਲ ਸਰਕਾਰ ਵੀ ਹੈ ਦੂਜੇ ਸਟੇਟਾਂ ਦੀ ਸਰਕਾਰਾਂ ਵੀ ਆਈਆਂ ਨੇ ਹਰ ਬੰਦਾ ਇਨਵੋਲ ਹੋਇਆ ਸੋ ਆਪਣੀ ਡਿਊਟੀ ਬੰਦਦੇ ਹੋ ਕੇ ਜਿਹੜਾ ਜਿੰਨਾ ਕੰਮ ਕਰਵਾ ਐਪਰੀਸ਼ੀਏਟ ਕਰੀਏ ਆ ਗੱਲਾਂ ਰੋਜ਼ ਬਾਬੇ ਕਿਵੇਂ ਦੇਖਦੇ ਹੋ ਅੱਜ ਕਿ ਅੱਜ ਜਿਹੜਾ ਰਖੜਾ ਸਾਹਿਬ ਵੱਲੋਂ ਇਹ ਰਸ਼ੀ ਭੇਟ ਕੀਤੀ ਜਾ ਰਹੀ ਕਿਵੇਂ ਦੇਖਦੇ ਹੋ ਸਾਰੇ ਸਟੇਟਾਂ ਇਹ ਬਹੁਤ ਵਧੀਆ ਰਖੜਾ ਸਾਹਿਬ ਵੱਲੋਂ ਕਦਮ ਚੱਕਿਆ ਗਿਆ ਜੀ ਜੋ ਅੱਜ ਗਰੰਥੀ ਸਿੰਘਾ ਦਾ ਪ੍ਰੋਪਰ ਸਤਕਾਰ ਨਹੀਂ ਹੋ ਰਿਹਾ ਅੱਜ ਕੱਲ੍ਹ ਗਰੰਥੀ ਸਿੰਘਾਂ ਦੇ ਬੇਟੇ ਜਿਹੜੇ ਬੱਚੇ ਨੇ ਉਹ ਇਸ ਲੈਂਡ 'ਚ ਪੈਨ ਨੂੰ ਨਹੀਂ ਤਿਆਰ ਕਿਉਂਕਿ ਇਹ ਸਤਕਾਰ ਹੀ ਨਹੀਂ ਬਣਦਾ ਇਸ ਗਰੰਥੀ ਸਿੰਘਾਂ ਨੂੰ ਪੂਰਾ ਮਿਲਦਾ ਪਰ ਇਹ ਰਖੜਾ ਸਾਹਿਬ ਦੀ ਪਹਿਲਾਂ ਹੀ ਬੜੀ ਉੱਚੀ ਸ਼ਖਸੀਅਤ ਨੇ ਇਹਨਾਂ ਨੇ ਇੱਕ ਪਹਿਲ ਕਦਮੀ ਕਰਕੇ ਜੋ ਗੁਰੂ ਘਰ ਦੇ ਕੇਵਲ ਗਰੰਥੀ ਸਿੰਘ ਨਹੀਂ ਉਹ ਪੰਡਤਾਂ ਦੇ ਪੰਡਿਤ ਹੋਣ ਚਾਹੇ ਮੰਦਰ 'ਚ ਚਾਹੇ ਮੌਲਵੀ ਚਾਹੇ ਕਿਸੇ ਵੀ ਅਸਥਾਨ ਦੀ ਸੇਵਾ ਕਰਦੇ ਨੇ ਉਹ ਸਾਰਿਆਂ ਦਾ ਮਾਣ ਸਨਮਾਨ ਕਰ ਰਹੇ ਨੇ ਇਹ ਬਹੁਤ ਵੱਡੀ ਗੱਲ ਹੈ ਜੋ ਤਰਾਸ਼ਦੀ ਐਪਰੇ ਵਿੱਚ ਇਹ ਸਭ ਤੋਂ ਵੱਡਾ ਸਤਕਾਰ ਗੁਰੂ ਘਰ ਦੇ ਗਰੰਥੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਣਾ ਚਾਹੀਦਾ ਜੋ ਆਪਾਂ ਨੂੰ ਰੱਬ ਦਾ ਸੁਨੇਹਾ ਦਿੰਦੇ ਨੇ ਪਰ ਉਹ ਦੁਨੀਆ ਸਤਕਾਰ ਨਹੀਂ ਕਰਦੀ ਇਹ ਰਖੜਾ ਸਾਹਿਬ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਨੇ ਜੋ ਉਹ ਪਹਿਲ ਕਦਮੀ ਕਰ ਰਹੇ ਨੇ ਜੋ ਗੁਰੂ ਘਰ ਦੇ ਗਰੰਥੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਸਾਰੇ ਧਰਮਾਂ ਨੂੰ ਇੱਕ ਉਪਜੀਵਕਾ ਵਾਸਤੇ ਰਾਸੀ ਦਾਨ ਕਰ ਰਹੇ ਨੇ ਜੋ ਮਹਾਰਾਜ ਕਿਰਪਾ ਕਰਨ ਇਹਨਾਂ ਦਾ ਦਾਨ ਇਹ ਥਾਏ ਪਾਉਣ ਇਹਨਾਂ ਨੂੰ ਹੋਰ ਅੱਗੇ ਤੋਂ ਬਹੁਤ ਉੱਚੇ ਪੱਧਰ ਤੇ ਵੱਡੇ ਲੈਵਲ ਤੇ ਇਹੋ ਜਿਹੀਆਂ ਸੇਵਾਵਾਂ ਕਰਨ ਦਾ ਸਮਾਜ ਸੇਵਾ ਕਰਨ ਦਾ ਪਰਮਾਤਮਾ ਬਲ ਉਦਮ ਗਿਆਰ ਬਖਸ਼ਦੇ ਰਹਿਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਹਾਂ ਜੀ ਕੀ ਨਾਮ ਹੈ ਆਪਕਾ ਉਸ گاਉਂ ਦਾ ਮੁਹੰਮਦ ਫੈਸਲ ਮੈਂ ਇਹੀ ਰਖੜੇ ਸੇ ਹੀ ਹੂੰ देखते हो आप रखा भी मौल भी मौल भी मौल भी आप रफा राशि राशि बांटी को भी भी मौलवी कैसा महसूस देखिए पंजाब का पहले से ही इस चीज़ में बहुत बड़ा नाम है यहाँ पर भाईचारगी की जो मिसाल है वो पूरे हिंदुस्तान में किसी स्टेट में नहीं है नहीं रहा रहा। अब चूँकि जैसा भाईचारा यहाँ देखने में मिलता है मैं वैसे तो उत्तर प्रदेश से आता हूँ मैं कई स्टेट में गया हुआ हूँ लेकिन ऐसा मामला मैंने कहीं नहीं देखा जो यहाँ भाईचारगी आपस में रहन सहन है कोई किसी तरह का भेदभाव नहीं है कोई किसी से हसद नहीं रखता कोई किसी के ख़िलाफ़ नहीं चलता सब आपस में आपने भी देखा होगा जब बाढ़ आई तो उसमें हमारे उत्तर प्रदेश से भी और बाकी और स्टेट से भी पंजाब की जो है मदद हुई ये क्यों हुई आपको पता है ये इसलिए हुई क्योंकि पंजाब के लोग इसके काबिल हैं जब ये सबसे ज़्यादा मदद करते हैं जब इन पर आन पड़ी तो फिर पूरा हिंदुस्तान इनसे पीछे नहीं रहा वजह यही है इनका दिल बहुत बड़ा है पंजाब के लोगों का और मैं तो यही कहता हूँ कि भाई जैसे पंजाब के लोग हैं अगर पूरे हिंदुस्तान में ऐसे ही लोग हो जाए तो इन फिर नफरत ही मिट जाएगी जी। और ये है बस बहुत बहुत धन्यवाद की नाम है आपका रामफल शर्मा जी कहाँ से रहने वाले कौन सा गाँव ददेड़े में सेवा करते हैं मंदिर में जी हाँ जी आज रखड़ा साहब में राशि बहुत बहुत धन्यवाद जी रखड़ा साहब का जिन्होंने ब्राह्मणाਵਲ ਔਰ ਖਾਲਸਿਆਂਵਲ ਬਹੁਤ ਸਾਰੇ ਮੌਲਵੀਆਂ ਬਲ ਦੇਖ ਕੇ ਉਹਨਾਂ ਨੇ ਦਾਨ ਦਾਨ ਕਿਤੇ ਇੱਕ ਤਰ੍ਹਾਂ ਦਾ ਜਿਹੜਾ ਦਾਨ ਹੈ ਆਪਣੇ ਹੱਥ ਨਾਲ ਕੀਤਾ ਹੈ ਜਿਹੜਾ ਦਾਨ ਹੁੰਦਾ ਹੈ ਉਹ ਸਫਲਾ ਹੁੰਦਾ ਹੈ ਬਾਕੀ ਦਾ ਫੜਾ ਸਾਬ ਨੇ ਆਪਣੇ ਨੇੜੇ ਤੜੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਆ ਹੋਰ ਪ੍ਰਮਾਤਮਾ ਇਹਨਾਂ ਦੇ ਇਸ ਤਰ੍ਹਾਂ ਇਹਨਾਂ ਦੇ ਉੱਪਰ ਅਸੀਰਵਾਦ ਭਰਿਆ ਹੱਥ ਰੱਖ ਕੇ ਪ੍ਰਮਾਤਮਾ ਕਿ ਇਹ ਨੇੜੇ ਤੇੜੇ ਦੇ ਕੰਮ ਮਤਲਬ ਪਿੰਡਾਂ ਦੇ ਵਿੱਚ ਅੱਛੇ-ਅੱਛੇ ਕੰਮ ਕਰਨਾ ਔਰ ਪਹਿਲਾਂ ਵੀ ਸਰਹਾਨਾ ਬਹੁਤ ਬੜੀਆ ਹੋ ਰਹੀ ਹੈ ਕਿਵੇਂ ਤਾਂ ਲੱਗਦਾ ਕਿ ਅਕਲ ਮੋਲਵੀਆਂ ਦਾ ਪੰਡਤਾ ਦਾ ਰਾਜਸੰਦ ਦਾ ਕੋਈ ਹੱਥ ਨਹੀਂ ਫੜਦਾ ਰਖੜਾ ਸਾਹਿਬ ਨੇ ਅਜਾ ਹੱਥ ਫੜਿਆ ਤੁਹਾਡਾ ਬਹੁਤ ਬੜੀਆ ਸਰਹਾਨਾ ਇਹ ਰਖੜਾ ਸਾਹਿਬ ਦੀ ਇਹ ਬਹੁਤ ਬੜੀਆ ਪਹਿਲ ਹੈ ਬਾਕੀ ਬਹੁਤ ਬੜੀਆ ਪਹਿਲ ਜਿਹੜੀ ਹੁੰਦੀ ਹੈ ਇਹ ਅੱਗੇ ਵੀ ਇਹੋ ਜਿਹੀ ਪਹਿਲਾਂ ਹੁੰਦੀਆਂ ਰਹਿਣ ਔਰ ਇਸ ਤਰ੍ਹਾਂ ਹੀ ਬ੍ਰਾਹਮਣਾਂ ਨੂੰ ਮੋਲਵੀਆਂ ਨੂੰ ਖਾਲਸਿਆਂ ਨੂੰ ਦਾਨ ਕੀਤਾ ਜਾਵੇ ਜੋ ਬ੍ਰਾਹਮਣਾ ਦਾ ਮੌਲਵੀਆ ਦਾ ਬ੍ਰਾਹਮਣਾ ਦਾ ਜੋ ਖਾਲਸਿਆਂ ਦੇ ਅਸੀਰਵਾਦ ਹੈ ਰਖੜਾ ਸਾਹਿਬ ਦੇ ਉੱਪਰ ਹੋਵੇ ਤੇ ਰਖੜਾ ਸਾਹਿਬ ਦੁਗਣੇ ਦਿਨ ਦੁਗਣੀ ਰਾਤ ਨੂੰ ਤਰੱਕੀ ਕਰਨ ਚੜ੍ਹਦੀ ਕਲਾ ਚਰਨਾਂ ਵਿੱਚ ਆਤਮਾ ਹੈ